ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜੇਕਰ ਤੁਸੀਂ ਨਮਕ ਨੂੰ ਆਪਣੇ ਘਰ ਦੀ ਇਸ ਜਗ੍ਹਾ ਤੇ ਰੱਖ ਲੈਂਦੇ ਹੋ, ਤੁਹਾਡੇ ਘਰ ਦੀ ਗਰੀਬੀ ਹਮੇਸ਼ਾ ਦੇ ਲਈ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਨਮਕ ਦੇ ਨਾਲ ਜੁੜੇ ਹੋਏ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਤਕਲੀਫਾਂ ਹਮੇਸ਼ਾ ਦੇ ਲਈ ਦੂਰ ਹੋ ਜਾਣਗੇ। ਜਿਵੇਂ ਤੁਹਾਡੇ ਕੋਈ ਪਰਿਵਾਰਕ ਦੋਸ਼ ਹੋਵੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਫੈਮਿਲੀ ਮੈਂਬਰ ਦਾ ਕਾਫੀ ਲੰਮੇ ਸਮੇਂ ਤੋਂ ਕੋਈ ਬਿਮਾਰੀ ਚੱਲ ਰਹੀ ਹੋਵੇ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਵਾਸਤੂ ਦੋਸ਼ ਹੋਵੇ। ਇਸ ਤੋਂ ਇਲਾਵਾ ਤੁਹਾਡੀ ਨੌਕਰੀ ਲੱਗੀ ਨਾ ਹੋਵੇ, ਪ੍ਰਮੋਸ਼ਨ ਨਾ ਮਿਲ ਰਹੀ ਹੋਵੇ, ਤੁਹਾਨੂੰ ਜੌਬ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ। ਸੰਗਤ ਜੀ, ਜੋ ਲੰਮੇ ਸਮੇਂ ਤੋਂ ਬਿਮਾਰੀ ਹੈ ਉਹ ਠੀਕ ਹੋਣ ਦਾ ਨਾਮ ਨਹੀਂ ਲੈਂਦੀ, ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਨਮਕ ਦੇ ਕੁਝ ਚਮਤਕਾਰੀ ਉਪਾਅ ਸਾਂਝੇ ਕਰਨ ਵਾਲੇ ਹਾਂ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋਵੇਗਾ। ਜਿਵੇਂ ਹੀ ਨਮਕ ਸਾਡੇ ਖਾਣੇ ਨੂੰ ਸਾਧ ਸੰਗਤ ਜੀ ਸਵਾਦਿਸ਼ਟ ਬਣਾਉਂਦਾ ਹੈ, ਉਸੇ ਹੀ ਤਰ੍ਹਾਂ ਨਮਕ ਦੇ ਬਿਨਾਂ ਸਾਡੇ ਖਾਣੇ ਦਾ ਸਵਾਦ ਜਿਵੇਂ ਅਧੂਰਾ ਹੈ, ਉਸੇ ਹੀ ਤਰ੍ਹਾਂ ਨਮਕ ਸਾਡੀਆਂ ਸਾਰੀਆਂ ਹੀ ਪ੍ਰੋਬਲਮ ਨੂੰ ਦੂਰ ਕਰ ਸਕਦਾ ਹੈ। ਸੰਗਤ ਜੀ, ਸਾਡੇ ਘਰ ਦੇ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਹੈ, ਸ਼ਕਤੀ ਹੁੰਦੀ ਹੈ, ਉਹ ਵੀ ਦੂਰ ਹੋ ਜਾਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਨਮਕ ਦੇ ਕੁਝ ਖਾਸ ਉਪਾਅ ਦੇ ਬਾਰੇ ਜਾਣਦੇ ਹਨ, ਜਿਸ ਕਰਕੇ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਕਿਉਂਕਿ ਸਾਡੇ ਘਰ ਦੇ ਵਿੱਚ ਜਦੋਂ ਬਹੁਤ ਸਾਰੀਆਂ ਤੰਗੀਆਂ, ਪਰੇਸ਼ਾਨੀਆਂ ਆ ਜਾਂਦੀਆਂ ਹਨ, ਅਸੀਂ ਉਹਨਾਂ ਨੂੰ ਠੀਕ ਕਰਨ ਦੇ ਲਈ ਇੱਧਰ ਉੱਧਰ ਭੱਜਦੇ ਹਾਂ, ਪਰ ਜਿੰਨਾ ਸਮਾਂ ਤੱਕ ਸਾਨੂੰ ਸਹੀ ਚੀਜ਼ ਦੇ ਬਾਰੇ ਪਤਾ ਨਹੀਂ ਲੱਗਦਾ, ਓਨਾ ਸਮਾਂ ਤੱਕ ਸਾਡੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਫਿਰ ਖਾਤਮਾ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨਮਕ ਦਾ ਉਪਾਅ ਦੱਸਣ ਵਾਲੇ ਹਾਂ ਜੀ, ਉਹਦੇ ਨਾਲ ਤੁਹਾਡੀਆਂ ਆਰਥਿਕ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ, ਸਮਾਜਿਕ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਉਹ ਦੋਵੇਂ ਹੀ ਤੁਰੰਤ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਭੱਜ ਜਾਣਗੀਆਂ। ਸਭ ਤੋਂ ਵੱਡੀ ਗੱਲ, ਇਸ ਉਪਾਅ ਨੂੰ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੈ, ਭਾਵਨਾ ਦੇ ਨਾਲ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰ ਲਵੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ 100% ਮਿਲ ਜਾਵੇਗਾ। ਕਿਉਂਕਿ ਨਮਕ ਦੇ ਜਿੰਨੇ ਵੀ ਉਪਾਅ ਹਨ, ਜੇਕਰ ਅਸੀਂ ਪੂਰਨ ਭਰੋਸੇ ਨਾਲ ਕਰਦੇ ਹਾਂ ਤਾਂ ਨਮਕ ਦਾ ਕੀਤਾ ਉਪਾਅ ਫਿਰ ਕਦੇ ਵੀ ਖਾਲੀ ਨਹੀਂ ਜਾਂਦਾ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਈ ਲੋਕ ਬਹੁਤ ਜ਼ਿਆਦਾ ਮਿਹਨਤ ਵੀ ਕਰਦੇ ਹਨ, ਮਿਹਨਤ ਕਰਨ ਦੇ ਬਾਵਜੂਦ ਵੀ ਹਰ ਰੋਜ਼ ਦੁਖੀ ਰਹਿੰਦੇ ਹਨ, ਕਿਉਂਕਿ ਮਿਹਨਤ ਕਰਨ ਦੇ ਬਾਵਜੂਦ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਇਸ ਕਰਕੇ ਕਈ ਤਰ੍ਹਾਂ ਦੇ ਲੋਕ ਹੁੰਦੇ ਹਨ ਜੋ ਕਾਫੀ ਲੰਮੇ ਸਮੇਂ ਤੱਕ ਇਹ ਕੰਮ ਨਹੀਂ ਕਰ ਸਕਦੇ। ਉਹਨਾਂ ਨੂੰ ਇਹ ਹੁੰਦਾ ਹੈ ਕਿ ਕਾਫੀ ਲੰਮਾ ਸਮਾਂ ਸਾਡੇ ਕੋਲ ਸਮਾਂ ਨਹੀਂ ਹੁੰਦਾ, ਅਸੀਂ ਜੌਬ ਤੇ ਜਾਣਾ ਹੁੰਦਾ ਹੈ, ਅਸੀਂ ਕੰਮਕਾਰ ਕਰਨੇ ਹੁੰਦੇ ਹਨ, ਜਿਸ ਕਰਕੇ ਅਸੀਂ ਕਾਫੀ ਲੰਮਾ ਸਮਾਂ ਉਪਾਅ ਨਹੀਂ ਕਰ ਸਕਦੇ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦੇ ਲਈ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ ਜੋ ਘਰ ਵਿੱਚ ਬੈਠ ਕੇ ਹੀ ਕਰ ਸਕਦੇ ਹਨ। ਇਹ ਉਪਾਅ ਕਰਨ ਦੇ ਨਾਲ ਉਹਨਾਂ ਦਾ ਕੋਈ ਵੀ ਖਰਚ ਨਹੀਂ ਲੱਗੇਗਾ। ਇਹਨਾਂ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਨਾਲ ਕਰਨਾ, ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਤੁਹਾਡੇ ਘਰ ਦੇ ਦੁੱਖ ਤਕਲੀਫਾਂ ਦੂਰ ਹੋ ਜਾਣ, ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਵਾਸ ਹੋ ਜਾਵੇ। ਸੰਗਤ ਜੀ, ਤੁਸੀਂ ਇਹਨਾਂ ਉਪਾਅ ਨੂੰ ਜ਼ਰੂਰ ਕਰ ਸਕਦੇ ਹੋ ਤੇ ਵਿਸ਼ਵਾਸ ਦੇ ਨਾਲ ਕਰਨਾ ਹੈ। ਜਦੋਂ ਤੁਹਾਨੂੰ ਇਹ ਉਪਾਅ ਪਤਾ ਲੱਗ ਜਾਣਗੇ ਤਾਂ ਤੁਸੀਂ ਇਹਨਾਂ ਨੂੰ ਜ਼ਰੂਰ ਕਰਕੇ ਦੇਖਿਓ, ਅਜਮਾ ਕੇ ਦੇਖਿਓ। ਤੁਹਾਡੇ ਨਾਲ ਅਨੇਕਾਂ ਤਰ੍ਹਾਂ ਦੇ ਫਿਰ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਅਚਾਨਕ ਤੁਹਾਡੇ ਘਰ ਵਿੱਚ ਬਦਲਾਵ ਆਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਨਮਕ। ਜਾਂ ਤੁਸੀਂ ਸ਼ੁੱਕਰਵਾਰ ਦੇ ਦਿਨ ਉਪਾਅ ਕਰ ਸਕਦੇ ਹੋ ਜਾਂ ਫਿਰ ਸੋਮਵਾਰ ਦੇ ਦਿਨ। ਜੇਕਰ ਸੋਮਵਾਰ ਕਰਦੇ ਹੋ ਤਾਂ ਠੀਕ ਹੈ, ਤੁਹਾਡੇ ਕੋਲ ਸੋਮਵਾਰ ਦੇ ਦਿਨ ਦਾ ਸਮਾਂ ਨਹੀਂ ਹੈ ਤਾਂ ਤੁਸੀਂ ਸ਼ੁੱਕਰਵਾਰ ਦੇ ਦਿਨ ਵੀ ਉਪਾਅ ਕਰ ਸਕਦੇ ਹੋ। ਕਹਿਣ ਤੋਂ ਭਾਵ ਸ਼ੁੱਕਰ ਤੇ ਸੋਮਵਾਰ ਕਿਸੇ ਵੀ ਦਿਨ ਤੁਸੀਂ ਕਰ ਸਕਦੇ ਹੋ। ਦੋਨਾਂ ਦੇ ਵਿੱਚੋਂ ਇੱਕ ਦਿਨ, ਜਿਸ ਦਿਨ ਵੀ ਤੁਹਾਡੇ ਕੋਲ ਸਮਾਂ ਮਿਲਦਾ ਹੈ, ਉਸੇ ਹੀ ਦਿਨ ਕਰ ਲਓ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਨਮਕ ਲੈਣਾ ਹੈ। ਨਮਕ ਨੂੰ ਲੈ ਕੇ ਤੁਸੀਂ ਆਪਣੇ ਦੋਵਾਂ ਹੀ ਹੱਥਾਂ ਦੀਆਂ ਹਥੇਲੀਆਂ ਦੇ ਉੱਪਰ ਨਮਕ ਨੂੰ ਰੱਖ ਲੈਣਾ ਹੈ। ਇਹ ਨਮਕ ਤੁਸੀਂ ਆਪਣੇ ਘਰ ਦੇ ਵਿੱਚ ਜੋ ਖਾਣਾ ਬਣਾਉਣ ਦੇ ਲਈ ਯੂਜ਼ ਕਰਦੇ ਹੋ, ਉਸੇ ਹੀ ਨਮਕ ਦੇ ਵਿੱਚੋਂ ਤੁਸੀਂ ਨਮਕ ਲੈ ਸਕਦੇ ਹੋ। ਇਸ ਤਰ੍ਹਾਂ ਦੋਵਾਂ ਹੱਥਾਂ ਦੀਆਂ ਹਥੇਲੀਆਂ ਦੇ ਉੱਪਰ ਨਮਕ ਰੱਖਣ ਤੋਂ ਬਾਅਦ ਤੁਹਾਡੇ ਘਰ ਦੀ ਜੋ ਵੀ ਸਮੱਸਿਆ, ਮੁਸ਼ਕਲ ਤੇ ਪਰੇਸ਼ਾਨੀ ਹੈ, ਤੁਸੀਂ ਉਹਦੇ ਬਾਰੇ ਬੋਲ ਦੇਣਾ ਹੈ ਕਿ ਤੁਹਾਡੀ ਪਰੇਸ਼ਾਨੀ ਕੀ ਹੈ। ਕਿਸੇ ਵੀ ਤਰ੍ਹਾਂ ਦੀ ਭਾਵੇਂ ਹੋਵੇ, ਤੁਹਾਡੇ ਪਰਿਵਾਰ ਵਿੱਚ ਗਰੀਬੀ, ਲੜਾਈ ਝਗੜਾ, ਕਲੇਸ਼ ਰਹਿੰਦਾ ਹੋਵੇ, ਤੁਹਾਡੇ ਘਰ ਦੇ ਵਿੱਚ ਕੋਈ ਨਜ਼ਰ ਦੋਸ਼ ਲੱਗਾ ਹੋਇਆ ਹੈ, ਵਾਸਤੂ ਦੋਸ਼ ਹੈ, ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਵੀ ਪ੍ਰੋਬਲਮ ਹੈ, ਤੁਹਾਡੇ ਪਰਿਵਾਰ ਵਿੱਚ ਕੋਈ ਫੈਮਿਲੀ ਮੈਂਬਰ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਕਹਿਣ ਤੋਂ ਭਾਵ ਕਿ ਤੁਹਾਡੀ ਜੋ ਵੀ ਸਮੱਸਿਆ ਹੈ, ਤੁਸੀਂ ਨਮਕ ਨੂੰ ਹੱਥਾਂ 'ਤੇ ਰੱਖ ਕੇ ਬੋਲ ਦੇਣਾ ਹੈ। ਇਸ ਉਪਾਅ ਨੂੰ ਉਹ ਲੋਕ ਵੀ ਕਰ ਸਕਦੇ ਹਨ ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ ਅਤੇ ਜਿਨ੍ਹਾਂ ਦੇ ਕੋਲ ਕੋਈ ਪੈਸਾ ਨਹੀਂ ਹੈ ਜਾਂ ਜਿਨ੍ਹਾਂ ਦਾ ਕੋਈ ਪੈਸਾ ਕੋਈ ਵਾਪਸ ਰਿਸ਼ਤੇਦਾਰ ਭੈਣ ਭਰਾ ਨਹੀਂ ਕਰ ਰਿਹਾ, ਪੈਸੇ ਇੱਕ ਵਾਰ ਲੈਣੇ ਵਾਪਸ ਮੋੜਨ ਦਾ ਨਾਮ ਨਹੀਂ ਲੈ ਰਿਹਾ।
ਉਹ ਲੋਕ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਪਣੇ ਦੋਵਾਂ ਹੱਥਾਂ ਦੀਆਂ ਹਥੇਲੀਆਂ ਉੱਤੇ ਨਮਕ ਪਾ ਕੇ ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ, ਕਿਉਂਕਿ ਤੁਸੀਂ ਆਪਣੇ ਇਸ਼ਟ ਦੇਵਤਾ ਨੂੰ ਯਾਦ ਕਰਨਾ ਹੈ। ਇਸ਼ਟ ਦੇਵਤਾ ਦਾ ਕੋਈ ਮੰਤਰ ਵੀ ਤੁਸੀਂ ਬੋਲ ਸਕਦੇ ਹੋ। ਜਿਵੇਂ ਤੁਸੀਂ ਇਸ਼ਟ ਦੇਵਤਾ ਨੂੰ ਮੰਨਦੇ ਹੋ, ਉਹਨਾਂ ਦਾ ਮੰਤਰ ਬੋਲ ਸਕਦੇ ਹੋ। ਮੰਨ ਲਓ ਕਿ ਤੁਸੀਂ ਸ਼ਿਵ ਜੀ ਨੂੰ ਮੰਨਦੇ ਹੋ, ਉਹ ਵੀ ਬੋਲ ਸਕਦੇ ਹੋ। ਕਿਸੇ ਵੀ ਪਰਮਾਤਮਾ ਨੂੰ ਮੰਨਦੇ ਹੋ ਤੁਸੀਂ, ਉਹ ਬੋਲ ਸਕਦੇ ਹੋ। ਮਨ ਦੇ ਵਿੱਚ ਕੋਈ ਵੀ ਮੰਤਰ, ਕੋਈ ਜਾਪ ਕਰ ਲੈਣਾ ਹੈ। ਚਾਹੇ ਤੁਸੀਂ ਜੇਕਰ ਸਿੱਖ ਧਰਮ ਦੇ ਨਾਲ ਰਿਲੇਟਡ ਹੋ ਤਾਂ mool Mantra ਦਾ ਜਾਪ ਕਰ ਲੈਣਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ਼ਟ ਦੇਵਤਾ ਦਾ ਨਾਮ ਲਓਗੇ, ਜਿਸ ਬਾਰੇ ਵੀ ਸੋਚਣਾ ਹੈ ਸੋਚ ਲਓ। ਇਸ ਤਰੀਕੇ ਦੇ ਨਾਲ ਫਿਰ ਮਾਤਾ ਲਕਸ਼ਮੀ, ਭਾਵ ਕਿ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਤੇ ਉਹਨਾਂ ਦੇ ਬਾਰੇ ਤੁਸੀਂ ਜ਼ਰੂਰ ਸੋਚਣਾ ਹੈ। ਭਾਵ ਕਿ ਜੋ ਵੀ ਤੁਸੀਂ ਮਨ ਦੇ ਵਿੱਚ ਸੋਚ ਰਹੇ ਹੋ, ਇਸ ਤਰੀਕੇ ਦੇ ਨਾਲ ਆਪਣੇ ਦੋਵਾਂ ਹੱਥਾਂ ਦੀਆਂ ਹਥੇਲੀਆਂ ਤੇ ਨਮਕ ਲੈ ਕੇ ਤੁਸੀਂ ਉਹਨਾਂ ਦਾ ਧਿਆਨ ਧਰ ਕੇ ਆਪਣੀ ਸਮੱਸਿਆ ਨੂੰ ਮਨ ਵਿੱਚ ਬੋਲਦੇ ਜਾਣਾ ਹੈ। ਇਸ ਤਰੀਕੇ ਤੁਸੀਂ 10 ਮਿੰਟ ਵਿੱਚ ਇਹ ਸੋਚਦੇ ਹੀ ਸੋਚਣਾ ਹੈ, ਜਿਵੇਂ ਇਸ਼ਟ ਦੇਵਤਾ ਨੂੰ ਪ੍ਰਾਰਥਨਾ ਕਰਨੀ ਹੁੰਦੀ ਹੈ। ਜੋ ਵੀ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਹੈ ਉਹ ਦੂਰ ਹੋ ਜਾਵੇਗੀ ਤੇ ਉਹ ਇਸ ਨਮਕ ਦੇ ਵਿੱਚ ਸਮਾ ਜਾਵੇਗੀ। ਤੁਹਾਡੇ ਘਰ ਦੇ ਵਿੱਚ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਚਲੀਆਂ ਜਾਣਗੀਆਂ। ਇਸ ਕਰਕੇ ਆਪਣੀਆਂ ਸਮੱਸਿਆਵਾਂ ਇਸ਼ਟ ਦੇਵਤਾ ਨੂੰ ਧਿਆਨ ਧਰ ਕੇ 10 ਮਿੰਟ ਦੇ ਬਾਅਦ ਜਿਹੜਾ ਤੁਸੀਂ ਦੋਹਾਂ ਹੱਥਾਂ ਤੇ ਨਮਕ ਰੱਖਿਆ ਹੋਇਆ ਸੀ, ਉਸ ਨਮਕ ਨੂੰ ਤੁਸੀਂ ਫੂਕ ਮਾਰ ਦੇਣੀ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਹਾਡੀਆਂ ਇਹ ਸਾਰੀਆਂ ਮਨ ਦੀਆਂ ਸਮੱਸਿਆਵਾਂ ਬੋਲਣ ਤੋਂ ਬਾਅਦ ਤੁਹਾਡੀ ਇਸ ਨਮਕ ਦੇ ਵਿੱਚੋਂ ਪ੍ਰੋਬਲਮ ਚਲੀ ਜਾਵੇਗੀ। ਤੁਸੀਂ ਇਸ ਨਮਕ ਨੂੰ ਆਪਣੇ ਘਰ ਦੇ ਵਿੱਚ ਬਿਲਕੁਲ ਹੀ ਨਹੀਂ ਸੁੱਟਣਾ। ਇਸ ਨੂੰ ਤੁਸੀਂ ਆਪਣੇ ਘਰ ਦੇ ਬਾਹਰ ਹੀ ਸੁੱਟ ਕੇ ਆਉਣਾ ਹੈ। ਘਰ ਦੇ ਬਾਹਰ ਹੀ ਜਾ ਕੇ ਫੂਕ ਮਾਰਨੀ ਹੈ। ਜਾਂ ਫਿਰ ਤੁਸੀਂ ਇਸ ਨਮਕ ਨੂੰ ਘਰ ਦੇ ਅੰਦਰ ਤਾਂ ਕਿਤੇ ਵੀ ਨਹੀਂ ਸੁੱਟਣਾ ਤੇ ਨਾ ਹੀ ਕਿਸੇ ਦੇ ਖਾਣੇ ਵਿੱਚ ਮਿਲਾਉਣਾ ਹੈ ਤੇ ਨਾ ਹੀ ਕਿਸੇ ਐਸੇ ਕੰਮ ਦੇ ਵਿੱਚ ਯੂਜ਼ ਕਰਨਾ ਹੈ ਜਿਸ ਦਾ ਸੰਬੰਧ ਤੁਹਾਡੇ ਘਰ ਦੇ ਜੀਆਂ ਨਾਲ ਹੋਵੇ। ਫਿਰ ਤੁਸੀਂ ਇਸ ਨਮਕ ਨੂੰ ਲੈ ਕੇ 5-10 ਮਿੰਟ ਦੇ ਲਈ ਘਰ ਤੋਂ ਬਾਹਰ ਚਲੇ ਜਾਓ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਚੁਰਸਤਾ ਹੈ, ਤੁਸੀਂ ਉੱਥੇ ਵੀ ਇਸ ਨਮਕ ਨੂੰ ਲੈ ਕੇ ਜਾ ਸਕਦੇ ਹੋ। ਇਸ ਉਪਾਅ ਨੂੰ ਤੁਸੀਂ 3 ਦਿਨ ਲਗਾਤਾਰ ਕਰਨਾ ਹੈ, ਫਿਰ ਤੁਹਾਡੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। 3 ਦਿਨ ਲਗਾਤਾਰ ਇਸ ਤਰੀਕੇ ਦੇ ਨਾਲ ਕਰੋ, ਜਿਵੇਂ ਕਿ ਜੇਕਰ ਤੁਹਾਨੂੰ ਉਪਾਅ ਸੋਮਵਾਰ ਦੇ ਦਿਨ ਕਰਦੇ ਹੋ, ਮੰਗਲ ਜਾਂ ਬੁੱਧਵਾਰ, ਇਹ 3 ਦਿਨ ਲਗਾਤਾਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੁਹਾਡੀ ਜਿਹੜੀ ਵੀ ਪਰੇਸ਼ਾਨੀ ਹੈ ਉਹ ਦੂਰ ਹੋ ਜਾਵੇਗੀ। ਸਿਰਫ 3 ਦਿਨ ਇਸ ਉਪਾਅ ਨੂੰ ਕਰ ਲਓ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਕਿ ਜਦੋਂ ਸ਼ੁਰੂ ਹੀ ਤੁਸੀਂ ਬਿਨਾਂ ਕਿਸੇ ਦਿਨ ਵਾਰ ਤੋਂ ਕਰ ਲਿਆ, ਫਿਰ ਤੁਹਾਨੂੰ ਇਸ ਦਾ ਫਲ ਨਹੀਂ ਮਿਲਣਾ।
ਇਸ ਉਪਾਅ ਨੂੰ ਤੁਸੀਂ ਸਵੇਰ ਸਮੇਂ ਵੀ ਕਰ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਤੁਹਾਡੀਆਂ ਪ੍ਰੋਬਲਮ ਹਮੇਸ਼ਾ ਲਈ ਜਲਦ ਤੋਂ ਜਲਦ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਸਵੇਰ ਸਮੇਂ ਹੀ ਕਰੋ। ਇਸ਼ਨਾਨ ਕਰਕੇ ਪਾਠ ਪੂਜਾ ਕਰਦੇ ਹੋ, ਬਾਅਦ ਵਿੱਚ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਲਾਭ ਹੋਵੇਗਾ। ਜਦੋਂ ਇਸ ਉਪਾਅ ਨੂੰ ਕਰਨਾ ਹੈ, ਜਿਹੜਾ ਨਮਕ ਤੁਸੀਂ ਆਪਣੀ ਹਥੇਲੀ ਤੇ ਰੱਖਿਆ ਹੋਇਆ ਹੈ ਉਸ ਨੂੰ ਘਰ ਤੋਂ ਬਾਹਰ ਸੁੱਟ ਕੇ ਆਉਣਾ ਹੈ। ਘਰ ਵਿੱਚ ਕਦੇ ਵੀ ਉਹ ਨਮਕ ਨਹੀਂ ਵਰਤਣਾ। ਇਹ ਨਹੀਂ ਉਪਾਅ ਕਰਨ ਤੋਂ ਬਾਅਦ ਇਹ ਨਮਕ ਤੁਸੀਂ ਆਪਣੇ ਘਰ ਦੇ ਕਿਸੇ ਬਰਤਨ ਵਿੱਚ ਪਾ ਕੇ ਰੱਖ ਲਓ ਕਿ ਸ਼ਾਇਦ ਕਿਸੇ ਕੰਮ ਆ ਜਾਵੇ। ਇਸ ਤਰੀਕੇ ਦੀ ਗਲਤੀ ਬਿਲਕੁਲ ਨਹੀਂ ਕਰਨੀ। ਇਸ ਤਰੀਕੇ ਨਾਲ ਤੁਸੀਂ ਇਸ ਉਪਾਅ ਨੂੰ ਕਰਦੇ ਜਾਓ, ਤੁਹਾਡੀਆਂ ਸਮੱਸਿਆਵਾਂ ਦਾ ਅੰਤ ਹੋਵੇਗਾ। ਇਸ ਤਰੀਕੇ ਨਾਲ ਇਸ਼ਟ ਦੇਵਤਾ ਤੁਹਾਡੇ ਉੱਪਰ ਕਿਰਪਾ ਕਰ ਦੇਣਗੇ। ਨਮਕ ਦਾ ਜੋ ਉਪਾਅ ਹੈ ਤੁਹਾਡੇ ਲਈ ਬਹੁਤ ਹੀ ਚਮਤਕਾਰੀ ਸਾਬਤ ਹੋਵੇਗਾ, ਰਿਜ਼ਲਟ ਵੀ ਵਧੀਆ ਮਿਲੇਗਾ। 3 ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਘਰ ਵਿੱਚੋਂ ਬਾਹਰ ਚਲੀ ਜਾਵੇਗੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਇਹ ਸਭ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਨ, ਇਸ ਕਰਕੇ ਉਹਨਾਂ ਨੂੰ ਇੰਨੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤਰੀਕੇ ਨਾਲ ਤੁਸੀਂ ਨਮਕ ਦਾ ਸਿੰਪਲ ਜਿਹਾ ਉਪਾਅ ਕਰ ਸਕਦੇ ਹੋ ਤੇ ਕਰਕੇ ਦੇਖ ਸਕਦੇ ਹੋ ਕਿ ਰੁਪਏ ਦਾ ਵੀ ਤੁਹਾਡਾ ਖਰਚਾ ਨਹੀਂ ਹੋਵੇਗਾ, ਉਪਾਅ ਕਰ ਸਕਦੇ ਹੋ। ਇਸ ਦੇ ਫਿਰ ਚਮਤਕਾਰੀ ਲਾਭ ਤੁਹਾਨੂੰ ਹੁੰਦੇ ਨਜ਼ਰ ਆਉਣਗੇ। ਆਪਣੇ ਘਰ ਦੇ ਵਿੱਚ ਖਾਣਾ ਬਣਾਉਣ ਲਈ ਨਮਕ ਤਾਂ ਅਸੀਂ ਯੂਜ਼ ਕਰਦੇ ਹੀ ਹਾਂ, ਉਸ ਵਿੱਚੋਂ ਹੀ ਤਾਂ ਛੋਟਾ ਜਿਹਾ ਉਪਾਅ ਕਰਨਾ ਹੈ। ਤੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।